ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਿਓ। ਪਿੰਡ ਘੋਗਾ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਗੁਰਦਾਸਪੁਰ ਆ ਗਿਆ ਤੇ ਇਸ ਵੇਲੇ ਓਮਕਾਰ ਘੋਗੇ ਵਾਲੇ ਕੋਲੇ ਆ। ਅੱਜ ਤੁਹਾਨੂੰ ਸੱਜਣੋ ਪੰਜ ਝੋਟੀਆਂ ਵੀਰ ਦੇ ਕੋਲੇ ਜਿਹੜੀਆਂ ਹਾਜ਼ਰ ਆ, ਵੀਡੀਓ ਦੇ ਵਿੱਚ ਕਵਰ ਕਰਕੇ ਵਿਖਾ ਦੇਣੀਆਂ ਤੇ ਤਕਰੀਬਨ ਸਾਰੀਆਂ ਹੀ ਸੂਈਆਂ ਸਵਾਈਆਂ, ਇੱਕ ਤੋਂ ਇੱਕ ਆ ਸੱਜਣੋ, ਤੇ ਸਾਰੀਆਂ ਮਾਲਵੇ ਏਰੀਏ ਦੀਆਂ। ਇੱਕ ਸ਼ਾਇਦ ਇੱਧਰ ਲੋਕਲ ਹੋਵੇ, ਉਹ ਆਪਾਂ ਪੁੱਛ ਲਾਂਗੇ। ਬਹੁਤ ਭਰਾਵਾਂ ਦੇ ਫੋਨ ਆ ਰਹੇ ਸੀ, ਮੈਸੇਜ ਆ ਰਹੇ ਸੀ ਕਿ ਓਮਕਾਰ ਦੀ ਵੀਡੀਓ ਕਰੀਏ, ਤੇ ਅੱਜ ਅੱਧ ਤੱਕ ਆਏ ਸੀ ਤੇ ਸੋਚਿਆ ਯਾਰ ਮੀਂਹ ਮੂੰਹ ਪਿਆ ਤੇ ਵੀਡੀਓ ਬਣਾ ਲਈਏ ਭਰਾ ਦੀ ਜ਼ਰੂਰ। ਮਾਲ ਤਾਂ ਸੱਜਣੋਂ ਊਂ ਹੀ ਵਿਕੀ ਵੁਕੀ ਜਾਂਦਾ, ਕਿਉਂਕਿ ਗਾਹਕ ਲੱਗਾ ਹੁੰਦਾ ਅੱਡੇ ਤੇ, ਤੇ ਆ ਹੀ ਜਾਂਦਾ। ਆਜੋ ਐਸ ਮਹਿੰ ਤੋਂ ਤੁਹਾਨੂੰ ਸ਼ੁਰੂ ਕਰਾਂਗੇ। ਚੰਗਾ ਕੱਦ ਕਾਠ, ਚੰਗੇ ਵਜਨ ਵਾਲੀ ਤੇ ਚੰਗਾ ਥਣ ਲੇਵਾ ਲੱਗਾ, ਬਾਕੀ ਪਸੰਦ ਤੁਸੀਂ ਕਰਨੀ ਆ। ਕੋਈ ਵੀ ਪਸ਼ੂ ਸੱਜਣੋ ਪਸੰਦ ਆ ਗਿਆ, ਤਸੱਲੀ ਕਰਕੇ ਖਰੀਦਦਾਰੀ ਕਰਿਓ। ਤੁਹਾਡਾ ਧੰਨਵਾਦ। ਆਜੋ ਲਈਏ ਜਾਣਕਾਰੀ। ਉਂਕਾਰ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਸੁਣਾਓ?
ਬਹੁਤ ਵਧੀਆ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ।
ਯਾਰ ਬੜੇ ਲੋਕਾਂ ਦੇ ਫੋਨ ਮੈਸੇਜ ਆਉਂਦੇ ਸੀ, ਕੀ ਗੱਲ ਸੀ?
ਬਸ ਬਈ ਮਾਲ ਹੀ ਇਦਾਂ ਵਿਕਦਾ ਗਿਆ ਨਾਲ ਹੀ।
ਅੱਛਾ।
ਹਾਂ।
ਤੇ ਇੱਕ ਗਰਮੀ ਬਹੁਤ ਸੀ, ਹਨਾ?
ਗਰਮੀ ਬਹੁਤ ਹੀ, ਹਾਂਜੀ।
ਹੋਰ ਸੁਣਾ, ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ, ਬਹੁਤ ਵਧੀਆ ਜੀ।
ਤੇ ਐਡਰੈਸ ਆਪਣਾ?
ਐਡਰੈਸ ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਨਾਮ ਉਂਕਾਰ ਸਿੰਘ, ਨੰਬਰ 9779283441, 9779283441।
ਤੇ ਅੱਜ ਪੰਜ ਜਾਨਵਰ ਵਿਖਾ ਦਈਏ।
ਪੰਜ ਜੀ, ਹਾਂਜੀ।
ਪੰਜੇ ਸੂਈਆਂ ਨਾ?
ਪੰਜੇ ਸੂਈਆਂ ਜੀ।
ਤੇ ਇਹਦੇ ਤੋਂ ਜੇ ਸ਼ੁਰੂ ਕਰ ਲਈਏ ਤਾਂ ਕੀ ਹਿਸਾਬ ਕਿਤਾਬ ਆ, ਕਿਹੜਾ ਸੂਆ ਸੂਈ ਆ?
ਸੂਆ ਬਾਈ ਇਹ ਦੂਜਾ ਸੂਈ ਆ।
ਠੀਕ ਆ।
ਦੁੱਧ ਨੈਟ ਕੋਈ ਕੰਡਾ ਆਪਦਾ ਲੈ ਆਵੇ, 15 ਤਿਆਰ ਹੈ।
15 ਕਿਲੋ ਕੰਡਾ ਆਪਦਾ ਲਿਆ ਕੇ ਦੁੱਧ ਕੰਡੇ ਤੇ ਰੱਖ ਸਕਦਾ ਹੈ?
ਹਾਂ, ਰੱਖ ਸਕਦਾ।
ਤੇ ਕਿੰਨੇ ਦਿਨਾਂ ਦੀ ਸੂਈ ਆ?
ਆ ਬਾਈ ਬੱਚਾ, ਇਹਦਾ ਬੱਚਾ ਬਹੁਤ ਵਧੀਆ।
ਸੂਈ ਕਿੰਨੇ ਚਿਰ ਦੀ ਹੋ ਗਈ?
ਸੂਈ ਨੂੰ ਇਹਨੂੰ ਹੋ ਗਿਆ ਜੀ ਦਿਨ, ਇਹ ਲਗਭਗ 12 ਕੁ ਦਿਨ ਹੋ ਗਏ ਆ, ਮੈਲੇ ਤੇ ਚੱਲ ਗਈ ਆ।
ਹਫਤੇ ਤੋਂ 10 ਦਿਨਾਂ ਦੀ ਆ।
ਹਾਂ ਹਾਂ।
ਠੀਕ ਆ। ਸੂਆ ਦੂਜਾ?
ਸੂਆ ਦੂਜਾ ਜੀ।
ਤੇ ਪਲੂਣ ਨੇ ਕਿੰਨਾ ਕੁ ਦੁੱਧ ਇਹਦੇ ਮਾਲਕਾਂ ਨੇ ਦੱਸਤਾ ਆਪਾਂ ਨੂੰ?
ਪਲੂਣ ਨੇ ਬਈ 17 ਕਿਲੋ ਕਹਿੰਦੇ ਦਿੱਤਾ।
17 ਕਿਲੋ ਦਿੱਤਾ।
ਹਾਂਜੀ ਹਾਂਜੀ।
ਐਤਕੀ ਤਾਂ ਦੁੱਧ ਦੇ ਜੂ ਚੰਗਾ ਹੋਰ ਵੀ ਗਾਂ।
ਬਈ ਆਪਦੀ ਕੋਈ ਸਮਝ ਲਵੇ 17 ਤੇ ਆਪਾਂ 17 ਹੀ ਕਹਿ ਦਈਏ, 17 ਹੀ ਬਹੁਤ ਦੁੱਧ ਹੈ।
ਹਨਾ?
15 ਤੋਂ ਕੋਈ ਆਪਦਾ ਕੰਡਾ ਲੈ ਕੇ ਲੈ ਜਾਵੇ।
ਠੀਕ ਆ। ਤੇ ਤੋਰ ਇਹਦੀ ਕਰਾ ਚੈੱਕ।
ਵਿਖਾਓ ਜੀ ਚੈੱਕ।
ਜੱਗੂ ਆ ਜਾ ਹੁਣ, ਪਿੱਛੇ ਜੇ ਲੁਕਿਆ ਫਿਰਦਾ, ਕੀ ਗੱਲ ਆ?
ਖੋਲ ਤੋਰ ਇਹਨੂੰ।
ਸੱਜਣੋ, ਥਣ ਚਵਾਈ ਵਾਲਾ ਲੱਗਾ। ਲੇਵੇ ਦੀ ਗੱਲ ਕਰ ਲਈਏ ਤਾਂ ਤੁਹਾਡੇ ਕੈਮਰੇ 'ਚ ਸਾਹਮਣੇ ਸਵਾ ਗੱਠ ਵਾਂਗੂ ਚੌੜਾ, ਉੱਤੋਂ 2.25 2.5 ਫੁੱਟ ਚੌੜੀ ਆ ਤੇ ਫੇਰ ਹੀ ਦੁੱਧ ਕੱਢੂਗੀ ਕਰਮ ਵਾਲੀ ਜੇ ਲਹੂ ਪਾਣੀ ਸਰੀਰ ਦੇ ਵਿੱਚ ਆ।
ਆ ਗਿਆ ਝੋਟੀ ਉਧਰ ਵੇਚ ਕੇ ਆਈ।
ਵੇਖੋ ਕਿਆ ਬਾਤ।
ਉਹ ਤੇ ਨਹੀਂ ਭਰਾ,
ਲਓ ਵੀ ਸੱਜਣੋ, ਕਿਹੜੇ ਘਰ ਦਾ ਸ਼ਿੰਗਾਰ ਬਣਦੀ ਆ, ਤੋਹਫਾ ਮੈਂ ਕਹਿ ਸਕਦੇ ਆਪਾਂ, ਕੋਈ ਸ਼ੱਕ ਨਹੀਂ। ਮੋੜ ਲਾ ਸ਼ੇਰਾ, ਕਿਆ ਬਾਤ ਆ।
ਵੱਡੀ ਵੀ ਬਈ ਬਹੁਤ ਆ।
ਮੈਂ ਨਾ ਯਾਰ ਕੋਈ ਸ਼ੱਕ ਹੀ ਨਹੀਂ, ਮੂੰਹ ਨਿੱਕਾ ਸਰੀਰ ਵੱਡਾ ਹਨਾ।
ਹਾਂ,
ਕਿਆ ਬਾਤ, ਸਾਂਭੀ ਵੀ ਕਿਸੇ ਭੈਣ ਭਰਾ ਨੇ ਰੂਹ ਨਾਲ ਆ, ਕੋਈ ਸ਼ੱਕ ਨਹੀਂ ਸੱਜਣੋ।
ਸਾਂਭੀ ਵੀ ਬਹੁਤ ਆ ਬਈ, ਹੈ ਵੀ ਬਹੁਤ ਜ਼ਿਆਦਾ ਚੰਗੀ। ਵੇਖ ਲੈ, 2 ਮੀਟਰ ਬਈ ਇਹਦਾ ਲੇਵਾ ਚੌੜਾ,
ਜਦੋਂ ਚੰਗੀਆਂ ਚੀਜ਼ਾਂ ਸਾਂਭੋਗੇ ਤਾਂ 4 ਰੁਪਈਏ ਵੀ ਹੱਥ ਪੱਲੇ ਆਪਣੇ ਆ ਜਾਂਦੇ ਆ, ਕੋਈ ਐ ਨਹੀਂ ਕਹਿਣ ਵਾਲੀ ਗੱਲ ਵੀ ਜਿੰਨ।
2 ਮੀਟਰ ਬਈ ਲੇਵਾ ਚੌੜਾ ਇਹਦਾ।
ਹਾਂ, ਕੋਈ ਸ਼ੱਕ ਨਹੀਂ। ਵੇਖੋ ਸੱਜਣੋ, ਮੈਂ ਤੁਹਾਨੂੰ ਪਹਿਲਾਂ ਇਹ ਗੱਲ ਦੱਸੀ ਆ।
ਆ ਵੇਖ, ਆ ਬੱਚਾ ਬਈ ਇਹਦਾ, ਬੱਚਾ ਵੀ ਬਹੁਤ ਚੰਗਾ।
ਠੀਕ ਆ। ਇਹ ਕਿਹੜੇ ਟੀਕੇ ਦਾ ਕੱਟਾ, ਕੁਛ ਪਤਾ ਕਿ ਨਹੀਂ ਪੱਕਾ?
ਨਹੀਂ ਬਈ ਪਤਾ ਨਹੀਂ ਆਪਾਂ ਨੂੰ, ਪਰ ਹੈ ਚੰਗਾ।
ਹਾਂ, ਹੈ ਬਹੁਤ ਚੰਗਾ ਪਿੱਠ ਪੁੜੇ ਦਾ।
ਆਪਾਂ ਗਲਤ ਨਹੀਂ ਗੱਲ ਕਰਦੇ, ਜੋ ਪਤਾ ਉਹ ਹੀ ਆਖਾਂਗੇ।
ਠੀਕ ਆ।
ਹਾਂਜੀ
ਤੇ ਸੱਜਣੋ, ਇੱਥੋਂ ਥਣ ਲੇਵੇ ਦੀ ਕੁਆਲਿਟੀ ਚੈੱਕ ਕਰ ਲਓ, ਚਾਰਾਂ ਥਣਾਂ ਦਾ ਆਪਸੀ ਗੈਪ ਦੂਰੀ, ਦੁੱਧ ਦੁੱਧ ਵਾਲੀਆਂ ਨਾੜਾਂ ਲੇਵੇ ਦੀਆਂ ਯਾਰ ਕਿਆ ਬਾਤਾਂ ਹੀ ਆ। ਤੇ ਓਮਕਾਰ ਵੀਰੇ, ਤੜਕੇ ਕਿੰਨੇ ਕੁ ਵਜੇ ਚਵਾਈ ਹੋਈ ਤੇ ਹੁਣ ਕੀ ਟਾਈਮ ਹੋ ਗਿਆ?
ਬਾਈ, ਆਪਣੇ ਤੇ ਕੈਮਰੇ ਵੀ ਲੱਗੇ ਆ, ਉਹ ਦਿਖਾਲਦੀ।
ਹਾਂ, ਠੀਕ ਆ।
ਤਰੀਕ ਅੱਜ ਦੀ ਦੱਸ ਦੇ।
ਅੱਜ 2 ਤਰੀਕ ਹੋ ਗਈ ਤੇ ਕਿੰਨੇ ਵਜੇ ਚਵਾਈ ਕੀਤੀ ਆ?
ਹਾਂ, 2 ਤਰੀਕ ਦੇ ਕੋਈ ਕੈਮਰੇ ਚੈੱਕ ਕਰ ਲੈ। ਚਵਾਈ ਸਾਡੀ ਹੋਊਗੀ 5:30 ਦੀ।
5:30 ਸੁਬਾਹ। ਹੁਣ 2 ਵਜਣ ਚ ਹਜੇ ਸਮਾਂ ਰਹਿੰਦਾ ਹੋਣਾ।
ਹਾਂ, 5 5:30। ਹਾਂ ਬਾਈ ਹੈਗਾ।
ਠੀਕ ਆ। ਲਓ ਵੀ ਸੱਜਣੋ, ਸਵੇਰ 6 ਵਜੇ
ਤੇ ਆਹ ਵੇਖ ਬਾਈ, ਜੰਮੂ ਦੇ ਆਪਣੇ ਕੋਲ ਗਾਹਕ ਵੀ ਆਏ ਆ। ਇੱਧਰ ਮਾੜਾ ਜਿਹਾ ਘੁਮਾ ਕੇ ਦਿਖਾ, ਆਹ ਪਸ਼ੂ ਲੈਣ ਆਏ ਜੰਮੂ।
ਗਾਹਕ ਤਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਸੱਜਣੋ, ਕਿਉਂਕਿ ਬਾਈ ਜੇ ਮੇਲਾ ਕਹਿ ਦਈਏ ਤਾਂ ਮੇਲੇ ਵਾਲੀ ਗੱਲ ਹੀ ਆ, ਕਿਉਂਕਿ ਘਰੇ ਮਾਲ ਉਵੇਂ ਹੀ ਵਿਕੀ ਜਾਂਦਾ।
ਹਾਂਜੀ ਹਾਂਜੀ, ਆਹ ਵੇਖ ਲੈ, ਭਾਪੀ ਵੀ ਆਏ ਆਪਣੇ ਕੋਲ।
ਨਹੀਂ ਠੀਕ ਆ, ਠੀਕ ਆ। ਧੰਨਵਾਦ ਇਹਨਾਂ ਦਾ ਹੀ, ਇਹਨਾਂ ਨਾਲ ਹੀ ਆਪਾਂ ਵੱਡੇ ਆ ਹਨਾ।
ਹਾਂ ਬਸ ਬਈ, ਬਸ ਬਈ, ਬਸ ਬਸ।
ਤੇ ਸ਼ਾਹ ਜੀ, ਇਸ ਝੋਟੀ ਦਾ ਰੇਟ ਕੀ ਰਹੂਗਾ?
ਰੇਟ ਇਹਦਾ ਜਾਇਜ਼ ਹੀ ਲੈਣ ਦੇਣ ਵਾਲਾ ਹੀ ਬਈ।
ਹਾਂ,
ਮੁੱਲ ਤਾਂ ਕਰ ਲਈਏ 1.60, ਤਾਂ ਵੀ ਜਾਇਜ਼ ਆ, ਮੈਂਹ ਵੇਖਦੀ ਆ।
ਠੀਕ ਆ। ਨਹੀਂ ਕੋਈ ਸ਼ੱਕ ਨਹੀਂ।
ਆਪਾਂ 40 ਦੀ ਦਵਾਂਗੇ, ਜੈਸ ਨੋ ਜੀ।
1,40,000 ਦੀ, ਉਹਦੇ ਚ ਕੋਈ ਪਿਆਰ ਮੁਹੱਬਤ ਛੋੜ ਛੱਪਾ ਦਾ ਹੋ ਜੂ?
ਹਾਂਜੀ, ਨਾ ਬਸ ਬਈ, ਲਾਸਟ ਹੀ ਆ, ਛੋਟ ਕਰਾਂਗੇ 500 ਹੀ ਬਸ।
ਨਹੀਂ ਠੀਕ ਆ, ਕੋਈ ਸ਼ੱਕ ਨਹੀਂ। ਲਓ ਵੀ ਸੱਜਣੋ, ਜੇ ਕੋਠੇ ਜੱਡੀ ਮੈਂਹ ਕਹਿ ਦਈਏ ਤਾਂ ਕੋਈ ਹੱਥ ਕਤਨੀ ਨਹੀਂ, ਹਾਥੀ 'ਚ ਕੱਲੀ ਜਾਊਗੀ। ਬਹੁਤ ਜ਼ਿਆਦਾ ਚੰਗੀ ਮੈਂਹ ਆ ਇਸ ਵੇਲੇ ਓਮਕਾਰ ਘੋਗੇ ਵਾਲੇ ਕੋਲੇ, ਟੌਪ ਦਾ ਨਗੀਨਾ ਵੀ ਕਹਿ ਸਕਦੇ ਆ।
17 18 ਕਿਲੋ ਵਾਲੀ ਮੈਂ ਬਈ, ਆਹ ਦੇਖ ਲੈ ਮੈਲਾ ਚੱਲਦੀ। ਹਾਂਜੀ ਹਾਂਜੀ,
ਤੇ ਇੱਕ ਆ ਗਈ ਅੱਗੇ 2 ਨੰਬਰ ਤੇ, ਇਹ ਕਿਵੇਂ ਆ?
ਇਹ ਬਈ ਤਾਜੀ ਸੂਈ ਆ।
ਠੀਕ ਆ,
ਹਾਂਜੀ ਹਾਂਜੀ, ਕੱਟੀ ਇਹਦੇ ਮਗਰ ਆ, ਇਹਦੇ ਮਗਰ ਇਕੱਲੀ ਦੇ ਮਗਰ ਕੱਟੀ ਆ। ਦੁੱਧ ਇਹਦੇ ਕੋਲ ਹੋਊਗਾ 9 ਕਿਲੋ ਤਿਆਰ।
ਠੀਕ ਆ,
ਹਾਂਜੀ, ਬਾਕੀ ਬਈ ਲੋਕਲ ਮਹੀਂ ਨਹੀਂ ਸਾਡੇ ਕੋਲ ਕੋਈ ਵੀ ਹੈਗੀ।
ਠੀਕ ਆ।
ਹਾਂਜੀ, ਦੂਜਾ ਸੂਆ ਜੀ।
ਇਹ ਕਿਹੜਾ ਸੂਆ ਸੂਈ ਆ? ਦੂਜਾ ਸੂਆ ਸੂਈ ਆ।
ਹਾਂਜੀ ਹਾਂਜੀ, ਇੱਧਰ ਨੂੰ ਘੁਮਾ,
ਕਿੰਨੇ ਦਿਨਾਂ ਦੀ ਸੂਈ ਤੇ ਕਿੰਨਾ ਦੁੱਧ ਇਹਦੇ ਕੋਲੇ?
ਇੱਧਰ ਨੂੰ ਘੁਮਾ ਲਾ, ਚੱਲ ਤੋੜ ਲਾ।
ਲੈ ਚੱਲ, ਲੈ ਚੱਲ, ਲੈ ਚੱਲ, ਕੋਈ ਨਹੀਂ ਹੈ ਓਂਕਾਰ ਵੀਰੇ।
ਇਹਨੂੰ ਬਈ ਸੂਈ ਨੂੰ ਲਗਭਗ 11 12 ਦਿਨ ਹੋ ਗਏ ਆ।
11-12 ਦਿਨ ਹੋ ਗਏ।
ਲੇਵਾ ਬਹੁਤ ਖੁੱਲੇ ਦੀ ਇਹ ਵੀ ਆ ਉਹਦੇ।
ਹਾਂ, ਨਹੀਂ ਠੀਕ ਆ। ਚੋਣ ਚਾਣ ਇੱਕ ਨੰਬਰ,
ਹਾਂਜੀ, ਬਹੁਤ ਵਧੀਆ ਜੀ ਬਈ, ਇੱਕ ਨੰਬਰ।
ਬੱਚਾ ਕੱਟੀ।
ਕੱਟੀ ਮਗਰ ਜੀ।
ਹੁਣ ਇਹਦੇ ਕੋਲੇ ਦੁੱਧ ਭਾਂਡੇ 'ਚ ਕਿੰਨਾ ਆਉਂਦਾ ਜਿਹੜਾ ਸਹੀ?
ਸਹੀ ਬਾਈ 9 ਆ ਕੰਡੇ ਵਾਲਾ।
9 ਕਿਲੋ ਕੰਡੇ ਵਾਲਾ ਦੁੱਧ।
ਜਿਹਦੇ ਥੱਲੇ 9 ਬਾਈ 9 ਹੀ ਆਖਣਾ।
ਠੀਕ ਆ।
ਸਹੀ ਗੱਲ ਕਿ ਨਹੀਂ?
ਹੂੰ।
ਜਿਹਦੇ ਥੱਲੇ ਜ਼ਿਆਦਾ ਉਹਦੇ ਥੱਲੇ ਜ਼ਿਆਦਾ ਆਖਿਆ ਜਾਂਦਾ।
ਤੇ ਸੂਈ ਨੂੰ ਕਿੰਨੇ ਦਿਨ ਦੱਸਦੇ?
ਸੂਈ ਨੂੰ 11 12 ਦਿਨ ਇੱਥੇ ਗਏ ਹੋਏ ਆ।
10 ਤੋਂ 12 ਦਿਨ ਹੋ ਗਏ।
ਹਾਂ, ਵੇਖ ਲਈ ਬਾਈ ਥੱਲੇ ਦੀ।
ਕਿਆ ਬਾਤ ਆ, ਬਹੁਤ ਸੋਹਣਾ ਅਡਰ ਆ ਸੱਜਣੋ।
ਹਾਂਜੀ।
ਤੇ ਓਮਕਾਰ ਵੀਰੇ, ਦਾ ਰੇਟ ਕੀ ਰਹੂਗਾ ਝੋਟੀ ਦਾ?
ਰੇਟ ਬਾਈ ਜਾਇਜ਼, ਬਿਲਕੁਲ ਨਾਰਮਲ ਹੀ ਰੇਟ ਕਰਦੇ ਆ ਆਪਾਂ। ਤੁਹਾਨੂੰ ਪਤਾ ਰੇਟ ਜ਼ਿਆਦੇ ਹੈ ਹੀ ਨਹੀਂ ਆਪਣੇ।
ਠੀਕ ਆ।
ਰੇਟ ਇੱਕ 10 ਦੀ ਵੀ ਵਿਕ ਸਕਦੀ ਆ।
ਬਿਲਕੁਲ, ਤਾਂ ਹੀ ਮਾਲ ਵਿਕਦਾ।
ਵਿਕ ਸਕਦੀ ਕਿ ਨਹੀਂ?
ਨਹੀਂ, ਮੁੜਿਆ ਥੋੜਾ ਜਿਹਾ।
90 ਦੀ ਆ।
ਉਹਦੇ ਚੋਂ ਪਿਆਰ ਮੁਹੱਬਤ?
2000 ਛੋੜ ਕਰਾਂਗੇ।
88,000 ਦੀ।
ਹਾਂ, ਜਮਾ ਜਾਇਜ਼ ਆ ਨਾ।
ਲਓ ਵੀ ਸੱਜਣੋ, 9 ਕਿਲੋ ਦੁੱਧ ਆ, 88,000 ਦੀ।
ਦੁੱਧ ਬਾਈ 10 ਤੋਂ ਪਲੱਸ ਹੀ ਦਊਗੀ।
ਹਾਂ, ਨਹੀਂ, ਚੰਗੀ ਨਿੱਗਰ ਨੁੱਗਰ ਵਜਨ ਵਾਲੀ ਆ, ਲੇਵੇ ਭਾਂਡੇ ਵਾਲੀ ਆ।
ਹਾਲੇ ਸਫਰ ਸੁਫਰ ਚ ਆਈ ਆ ਮੈਂ ਹਾਂ, ਮੈਂਹ ਬਹੁਤ ਚੰਗੀ ਆ।
ਕੁਆਲਿਟੀ ਚੰਗੀ ਆ।
ਕੁਆਲਿਟੀ ਬਹੁਤ ਚੰਗੀ ਆ। ਜੱਗੂ
ਵੇਖਿਓ ਸੱਜਣੋ, ਇਸ ਸਾਈਡ ਤੋਂ ਵੀ ਇਹਦੇ ਥਣ ਲੇਵੇ ਦੀ ਕੁਆਲਿਟੀ ਚੈੱਕ ਕਰ।
ਥਣ ਲੇਵਾ ਬਾਈ ਓਕੇ ਆ ਇਹਦਾ ਨਾ, ਬੱਚੇ ਨੇ ਮੂੰਹ ਮਾਂ ਮਾਰਨ ਕਰਕੇ 100% ਥਣਾਂ ਦੀ ਪਾਈ ਦੀ ਆਪਣੀ ਗਰੰਟੀ।
ਫੁੱਲ ਗਾਰੰਟੀ ਆ।
ਹਾਂ, ਉਹੋ ਜਿਹੀ ਨਹੀਂ ਕੋਈ ਗੱਲ।
ਤੇ ਇੱਕ ਆ ਇੱਕ ਤੋਹਫਾ ਜਿਹਾ ਬੰਨੀ ਬੈਠਾ ਅੱਗੇ, ਇਹਦਾ ਕੀ ਹਿਸਾਬ?
ਬਈ ਇਹ ਪਲੂਣ ਕੱਟੀ ਆ, ਚੌਕ ਦੇ ਦੰਦ ਕੱਢਦੀ ਆ।
ਪਲੂਣ ਕੱਟੀ ਆ, ਚੌਕ ਦੇ ਦੰਦ ਚੱਕਦੀ ਆ।
ਹਾਂਜੀ ਹਾਂਜੀ।
ਠੀਕ ਆ। ਕਿੰਨੇ ਦਿਨਾਂ ਦੀ ਸੂਈ, ਇਹਦੇ ਥੱਲੇ ਦੁੱਧ?
ਸੂਈ ਨੂੰ ਹੋ ਗਏ ਹੋਣਗੇ ਇਹਨੂੰ ਦਿਨ 7-8, ਦੁੱਧ 10 ਕਿਲੋ ਤਿਆਰ ਆ, ਖੋਲ ਦੇ ਇਹਨੂੰ।
ਪਹਿਲਣ ਕੱਟੀ ਆ, 10 ਕਿਲੋ ਦੁੱਧ ਕਰ ਗਈ ਹੈ।
ਹਾਂਜੀ ਹਾਂਜੀ।
ਬਹੁਤ ਚੰਗੀ ਕੱਟੀ ਆ ਯਾਰ। ਬਾਕੀ ਮੈਲੇ ਤੇ ਚੱਲ ਪਈ ਹੈ ਨਾ।
ਬਹੁਤ ਚੰਗੀ ਮੈਲੇ ਤੇ ਚੱਲੀ ਆ, ਹੁਣੀ ਚੱਲੀ।
ਵੇਖੋ ਸੱਜਣੋ, ਲੇਵੇ ਭਾਂਡੇ ਦੀ ਜਿਹੜੀ ਬਰੀਕੀ ਚੰਗੀ ਲੱਗੀ ਆ ਕੱਟੀ ਨੂੰ, ਚਵਾਈ ਵਾਲਾ ਥਣ ਆ, ਬਾਕੀ ਸਿੰਗ ਵੀ ਚੰਗਾ।
ਖੋਲ ਖੋਲ। ਕੱਟੀ ਬਹੁਤ ਚੰਗੀ ਆ।
ਵਾਕਈ ਚੰਗੀ ਆ, ਕੋਈ ਸ਼ੱਕ ਨਹੀਂ। ਆਉਂਦੇ ਸੂਏ ਨੂੰ ਸੱਜਣੋ ਬਹੁਤ ਟੌਪ ਦੀ ਮੈਂਹ ਬਣੂਗੀ ਆਪਣੇ ਘਰੇ, ਇਹ ਨੋਟ ਕਰ ਲਿਓ, ਕਿਉਂਕਿ ਸਰੀਰਕ ਬਣਤਰ ਕੱਟੀ ਦੀ ਬਹੁਤ ਚੰਗੀ ਆ, ਲੇਵੇ ਦੀ ਬਰੀਕੀ ਜਿਹੜੀ ਆ ਬਹੁਤ ਸਾਫ ਸੁਥਰੀ ਆ, ਕੋਈ ਕਹਿਣ ਵਾਲੀ ਗੱਲ ਨਹੀਂ।
ਇੱਧਰ ਨਹੀਂ ਇੱਥੋਂ ਲੈ ਆ।
ਬਾਕੀ ਮੈਲੇ ਇਹਦੇ ਮਗਰ ਬੱਚਾ ਕੀ ਆ?
ਕੱਟਾ ਹੀ ਆ ਬਾਈ, ਬਸ ਇਹਦੇ ਮਗਰ ਹੀ ਕੱਟੀ ਆ, 2 ਨੰਬਰ ਵਾਲੀ ਮਗਰ।
ਓਕੇ, ਬਾਕੀਆਂ ਦੇ ਕੱਟੇ ਹੀ ਆ।
ਹਾਂਜੀ।
ਲਿਆ ਲਿਆ ਲਿਆ, ਬੰਦ ਦੇ। ਸੱਜਣੋ, ਥੋੜੀ ਜਿਹੀ ਕੈਮਰੇ ਤੋਂ ਡਰਦੀ ਆ ਤੇ ਬਾਕੀ ਉਵੇਂ ਦਾ ਸੀਲ ਸਾਊ ਆ ਹਨਾ।
ਬਿਲਕੁਲ ਹੀ ਓਕੇ ਆ ਬਾਈਆਂ ਦਾ ਬਾਈ, ਸੌਦਾ ਹੋ ਹੀ ਗਿਆ ਸਾਡਾ ਹਿਸਾਬ ਨਾਲ ਇਹਨਾਂ ਨਾਲ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਆ ਦਿਖਾਲ ਦੇ, ਐਵੇਂ ਗਲਤ ਨਹੀਂ, ਸੌਦਾ ਹੋ ਹੀ ਗਿਆ ਹਿਸਾਬ ਨਾਲ,
ਓਕੇ ਓਕੇ।
ਹੋ ਗਿਆ ਸੌਦਾ, ਪੈਸੇ ਲੱਗੇ ਪਾਉਣ ਖਾਤੇ 'ਚ ਇਹਨਾਂ ਦੇ।
ਥੋੜਾ ਜਿਹਾ ਕਸਰ ਅੜੀ ਆ।
ਅੱਛਾ, ਲੈ ਵੀ ਸੱਜਣੋ, ਇਹਦਾ ਕਰਮ ਵਾਲੀ ਦਾ ਸੌਦਾ ਹੋ ਗਿਆ, ਇਹਨਾਂ ਦੇ ਘਰ ਦਾ ਅੰਜਲ ਬਣ ਗਿਆ।
ਹਾਂ
ਤੇ ਬਾਕੀ ਨਾ ਕੱਟੀ ਬਹੁਤ ਸੁਥਰੀ ਆ, ਬਾਈਆਂ ਨੂੰ ਲੈਣੀਆਂ ਕਰੇ। ਵੇਖੋ, ਆਉਂਦੇ ਸੂਏ ਨੂੰ ਟੌਪ ਦੀ ਮੈਂਹ ਇਹਨਾਂ ਦੇ ਘਰੇ ਬਾਈ ਹਰਾਂ ਦੇ ਤਿਆਰ ਹੋ ਜਾਣੀ ਆ। ਤੇ ਇਹਦਾ ਰੇਟ ਤਾਂ ਫਿਰ ਕੀ ਦੱਸਣਾ
ਹਾਂਜੀ ਬਾਈ, ਰੇਟ ਪੁੱਛ ਲੈ ਇਹਨਾਂ ਵੀ ਕਿਹੜੀ ਵੇਚਣੀ ਆ, ਕਿੰਨੇ ਦੀ ਦਿੱਤੀ ਆ, ਸੱਚਾਈ ਬਾਈ ਦੱਸ ਦੇ ਕਿੰਨੇ ਦੀ ਦਿੱਤੀ ਆ, ਬਾਈ ਤੇ ਕਰ ਦੇ।
ਬਾਈ ਜੀ, ਕਿੰਨੇ ਦੀ ਲੈ ਲਈ ਤੁਸੀਂ ਇਹ ਮੈਂਹ?
ਅਸੀਂ ਇਸ ਲਈ ਜੇ 87,000 ਦੀ।
ਇਹਨੂੰ ਬਾਈ ਤੇ
80 ਤੇ 7 ਹੈ।
ਹਾਂਜੀ।
ਇੰਨੇ ਦੀ ਬਾਈ ਨਾ ਨਾ ਬਾਈ, ਇੰਨੇ ਦੀ ਦਿੱਤੀ।
ਵੇਖ ਲੈ, ਰੈਰੂ ਕਰ ਲਾ।
ਕੱਟੀ ਪਰ ਬਹੁਤ ਚੰਗੀ ਆ, ਇਹਨਾਂ ਦਾ ਬਾਈਆਂ ਦਾ
ਪੱਕੀ ਗੱਲ?
ਨਹੀਂ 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 ਮਾਣ ਹੀ ਕੀਤਾ ਵੀਰ ਜੀ, ਅੱਗੇ ਵੀ ਅਸੀਂ
ਮਾਣ ਹੀ ਕੀਤਾ ਯਾਰ, ਅੱਗੇ ਵੀ ਪਸ਼ੂ ਕੱਢਦੇ ਆ।
ਠੀਕ ਹੈ, ਠੀਕ
ਡੰਗਰੇ ਨਾਲ
ਹਾਂਜੀ, ਕੋਈ ਨਹੀਂ।
ਲਿਆ ਅਸੀਂ ਵੀ ਨਹੀਂ ਕੁਛ ਇੱਚੋਂ।
ਅੱਛਾ, 87,000 ਦੀ ਬਹੁਤ ਚੰਗੀ ਆ ਬਾਈ, ਵਧਾਈਆਂ ਤੈਨੂੰ।
ਹਾਂ, 87।
ਤੇ ਇੱਕ ਅੱਗੇ ਆ ਗਈ ਓਮਕਾਰ, ਇਹਦਾ ਕੀ ਹਿਸਾਬ ਕਿਤਾਬ?
ਇਹ ਦੋ ਦੰਦ ਕੱਟੀ ਆ ਬਈ, 12 ਕਿਲੋ ਨੈਟ ਦੁੱਧ ਤਿਆਰ ਆ, ਖੋਲ ਜੱਗੂ।
ਹਜੇ ਦੂੰਦੀ ਕੱਟੀ,
ਪਿਓਰ ਦੋ ਦੰਦ ਆ, ਚੌਗੀ ਹੋਵੇ ਮੂੰਹ ਪੱਟ ਲੈ ਬਾਈ, ਤੂੰ ਵੇਖੀ ਜਾ।
ਆ ਕੇ ਮੂੰਹ ਪੱਟ ਕੇ ਲੈ ਜੇ ਅਗਲਾ। ਕਿਆ ਬਾਤ, ਦੁੱਧ ਵਾਲੀਆਂ ਨਾੜਾਂ ਪਿੰਡੇ ਤੇ ਚੈੱਕ ਕਰੋ, ਟੈਂਪਰੇਚਰ ਸਹੀ ਆ ਤੇ ਫੇਰ ਵੀ ਵੇਖੋ ਗਾਵਾਂ ਵਾਂਗੂ ਆ ਕਰਮ ਵਾਲੀ, ਦੁੱਧ ਚੰਗਾ ਹੋਊ ਕੱਟੀ ਥੱਲੇ।
ਦੁੱਧ 12 ਜਵਾ ਤਿਆਰ, ਕੰਡੇ ਵਾਲਾ ਕੰਡਾ ਕੋਈ ਆਪਦਾ ਲੈ ਆਵੇ।
ਕਿਆ ਬਾਤ ਸੱਜਣੋ, ਬਹੁਤ ਚੰਗੀ ਕੱਟੀ ਇਹ ਵੀ, ਦੋ ਦੰਦ ਆ, ਗਾਲਾ ਕਰੀ ਜਾਂਦੀ ਸੀ।
ਦੇਖ ਕੱਟੀ ਬਈ, ਕੱਟੀ ਦਾ ਕੋਈ ਰੋੜਾ ਬੰਨਾ ਨਹੀਂ ਬਈ ਇਹਦਾ।
ਤੇ ਚੋਣ ਚਾਣ ਤਾਂ ਓਮਕਾਰ ਵੀਰੇ ਇੱਕ ਨੰਬਰ ਹੋਊ
ਮੈਂ ਕਹਿੰਦਾ ਇੱਕ ਨੰਬਰ ਬਈ, ਬਹੁਤ ਹੀ ਜ਼ਿਆਦਾ ਖਰੀ, ਬਹੁਤ ਜ਼ਿਆਦਾ ਹੀ ਖਰੀ।
ਹਨਾ। ਕਿਆ ਬਾਤ, ਕਿਆ ਬਾਤ ਆ, ਸੋਹਣਾ ਕੱਦ ਕਾਠ ਵੀ ਬਹੁਤ ਚੰਗਾ ਕੱਟੀ ਦਾ ਸੱਜਣੋ, ਉਮਰ ਛੋਟੀ।
ਉਮਰ ਦੀ ਬਈ ਕੁਛ ਨਾ ਨਾਣਾ ਲੇਵੇ ਤੇ ਬਹੁਤ ਨਾਣਾ ਬਈ।
ਵੇਖੋ ਸੱਜਣੋ, ਵਾਕਈ ਤਾਂ ਹੀ ਬਈ ਦੁੱਧ ਆ ਚੰਗੇ ਘਰਾਣੇ ਦੀ ਸੱਜਣੋ, ਚੰਗੇ ਟੀਕੇ ਦੀ ਕੱਟੀ ਹੋਊਗੀ। ਬਾਕੀ ਪ੍ਰੋਪਰ ਰਿਕਾਰਡ ਤਾਂ ਨਹੀਂ ਪਤਾ ਤੇ ਗੈਸ ਤੂੰ
ਬਈ ਪਸ਼ੂ ਲੱਗਦੇ ਚਾਰੇ ਤੇ ਬਾਬੇ ਦੀ ਮਿਹਰ ਨਾਲ ਆਪਾਂ ਮਾੜਾ ਲੈਂਦੇ ਹੀ ਨਹੀਂ, ਖਾਲੀ ਆ ਜਾਂਦੇ, ਆਪਾਂ ਨਗਦ ਰੁਪਈਏ ਜੇਬ 'ਚ ਪਾ ਕੇ ਜਾਣੇ ਆ, ਪਸ਼ੂ ਮਾੜਾ ਲੈਂਦੇ ਹੀ ਨਹੀਂ ਅਸੀਂ।
ਠੀਕ ਆ। ਨਹੀਂ ਨਹੀਂ, ਚੰਗੀ ਗੱਲ ਆ, ਜੇ ਚੰਗਾ ਲਵਾਂਗੇ ਤਾਂ ਗਾਂਹ ਕੋਈ ਭੈਣ ਭਰਾ ਫੇਰ ਮੁੜ ਕੇ ਆਜੂ।
ਹਾਂ, ਜਿਹਦਾ ਧਾਰ ਸ਼ਧਾਰ ਤੇ ਬਈ
ਵੇਖੋ ਸੱਜਣੋ, ਚਾਰਾਂ ਥਣਾਂ ਦਾ ਆਪਸੀ ਗੈਪ ਦੂਰੀ ਚੈੱਕ ਕਰਿਓ ਤੇ ਦੂਜੇ ਪਾਸੇ ਵੀ ਨਾੜਾਂ ਨੂੜਾਂ ਨਾ ਕੱਟੀ ਦੇ ਚੰਗੀਆਂ ਲੱਗੀਆਂ ਹੋਈਆਂ ਤੇ 12 ਦੁੱਧ ਇਸ ਵੇਲੇ ਦੁੰਦੀ ਕੱਟੀ ਆ। ਕਿੰਨੇ ਦਿਨਾਂ ਦੀ ਸੂਈ ਓਮਕਾਰ?
ਸੂਈ ਨੂੰ ਬਈ ਇਹਨੂੰ ਵੀ 12-13 ਦਿਨਾਂ ਦੇ ਲਗਭਗ ਹੋ ਗਿਆ ਟਾਈਮ।
ਠੀਕ ਆ, ਇੰਨਾ ਕੁ ਹੋ ਗਿਆ।
ਹਾਂ, ਮੈਂ ਉਹਦਾ ਕੱਟਾ ਹੀ ਆ, 10 ਦਿਨਾਂ ਤੋਂ ਸਾਰੀਆਂ ਬਈ ਉੱਪਰ ਆ।
ਬੱਚਾ ਇਹਦੇ ਕੋਲੇ ਵੀ ਕੱਟਾ ਹੀ ਆ ਨਾ? ਠੀਕ ਆ ਸੱਜਣੋ, ਇਸ ਸਾਈਡ ਤੋਂ ਕਰਿਓ ਚੈੱਕ, ਦੁੱਧ ਵਾਲੀਆਂ ਨਾੜਾਂ ਨਾ ਲੇਵੇ ਤੇ ਚੰਗੀਆਂ ਚਵਾਈ ਵਾਲਾ ਥਣ ਲੱਗਿਆ ਹੋਇਆ, ਚਾਰਾਂ ਗੁੱਠਾਂ ਦੇ ਥਣ ਆ ਕਰਮ ਵਾਲੀ ਦੇ, ਐਨ ਜਿਵੇਂ ਘੜ ਕੇ ਲਾਏ ਹੁੰਦੇ ਪ੍ਰਮਾਤਮਾ ਨੇ।
ਹਾਂ,
ਚੈੱਕ ਕਰ ਲਓ, ਸਿੰਗ ਵੀ ਚੰਗਾ। ਇਹਦਾ ਰੇਟ ਕੀ ਰਹੂਗਾ ਸ਼ਾਹ ਜੀ?
ਰੇਟ ਤੇ ਭਾਵੇਂ ਕੱਟੀ ਦਾ ਡੇਢ ਵੀ ਕਰੀ ਜਾਈਏ, ਜਿੰਨੀ ਕੱਟੀ ਖਰੀ ਆ ਜੋ ਬਾਜ਼ਾਰ ਆ, ਆਪਾਂ ਜੈਸ ਨੋਈ 15 ਦੀ ਆ, 15 ਦੀ
ਹਾਂਜੀ ਹਾਂ, 1 ਲੱਖ ਉਹਦੇ ਚੋਂ ਪਿਆਰ ਮੁਹੱਬਤ ਕਰ ਦਈਏ ਯਾਰ, ਐ ਨਾ ਕਰ,
ਬਈ। ਪਿਆਰ ਮੁਹੱਬਤ ਉਹ ਚ ਨਾ ਕਰਾ, ਜਾਇਜ਼ ਹੀ ਆ।
ਨਹੀਂ ਥੋੜਾ ਬਹੁਤਾ ਕਰਦੇ ਚੱਲ ਬਾਹਲਾ।
2000 ਛੋਟ ਕਰ ਦਾਂਗੇ ਬਈ 13 ਦੀ।
1.13 ਦੀ
12 ਕਿਲੋ ਵਾਲੀ ਦੋ ਦੰਦ ਕੱਟੀ ਨਹੀਂ ਮਿਲਦੀ।
ਨਹੀਂ ਮਿਲਦੀ, ਮੈਂ ਤਾਂ ਤੈਨੂੰ ਆਪ ਕਹੀ ਜਾਂਦਾ। ਬਹੁਤ ਚੰਗੇ, ਸ਼ਾਮ ਨੂੰ ਬਹੁਤ ਸੋਹਣਾ ਲੇਵਾ ਤਿਆਰ ਕਰਦੀ ਹੋ।
ਬਹੁਤ ਬਈ, ਬਹੁਤ ਵਧੀਆ।
ਕਿਆ ਬਾਤ ਆ ਸੱਜਣੋ, ਅਗਾੜੀ ਵੀ ਮੈਂਹ ਦੀ ਚੰਗੀ ਹੋਊਗੀ, ਕੋਈ ਐ ਨਹੀਂ ਗੱਲ। ਵੇਖੋ
ਬਾਕੀ ਆ ਦੇਖ ਲੈ ਬਈ, ਸਾਰੀਆਂ ਚਾਰੂ ਬਹੁਤ ਐ ਖੁਰਲੀ ਚੱਟੀ ਬਈ ਆ ਵਿਖਾ ਤੇ।
ਨਹੀਂ, ਠੀਕ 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 ਠੀਕ।
ਹਾਂ,
ਤੇ ਉਹ ਮੈਂ
ਕੱਢ ਬਈ, ਉਹ ਵੀ ਪਲੂਣ ਕੱਟੀ ਬਈ, ਉਹ ਵੀ
ਬੜਾ ਕੱਦ ਕਾਠ ਹੈ ਯਾਰ ਉਹਦਾ, ਉਹ ਵੀ ਪਲੂਣ ਆ।
ਮੈਂ ਕਹਿੰਦਾ ਕੱਟੀ ਦਾ ਬਈ ਸਿਰਾ ਵਾ, ਸਿਰਾ। ਚਾਰ ਦੰਦ ਕੱਟੀ ਆ ਤਾਂ ਨਾੜਾ ਇਹ ਚੈੱਕ ਕਰ ਤੂੰ, ਅਸਲ ਚੀਜ਼ ਆ। ਇਹਦੇ ਥੱਲੇ 13 ਕਿਲੋ ਦੁੱਧ ਕੰਡੇ ਜੋਖਵਾ ਹੋਣੇ ਆ, ਹਲੇ ਮੈਲਾ ਨਹੀਂ ਚੱਲਿਆ ਇਹਦਾ।
ਤੇ ਦੰਦਾਂ 'ਚ ਪੂਰੀ ਹੋ ਗਈ, ਚੌਗੀ ਮੂੰਹੋਂ, ਬੜਾ ਜਵਾਨ ਆ ਯਾਰ ਕਰਮਾਂ ਵਾਲੀ।
ਚਾਰ ਦੰਦ ਬਈ। ਹਾਂ,
ਇਹ ਬੋਤੇ ਨਸਲ ਜੇ ਚ ਆ ਗਈ ਹਨਾ, ਕਿਵੇਂ ਵੈ ਧੌਣ ਧੂਣ, ਕਿਆ ਬਾਤ ਆ।
ਦਿਖਾ ਬਈ, ਵੇਖ ਬਈ, ਲੇਵਾ ਦਿਖਾ ਇਹਦਾ, ਨਾੜਾ ਦਿਖਾ, ਕੀ ਚੀਜ਼ ਆ ਬਈ ਇਹ।
ਸਾਰਾ ਲੇਵਾ ਇਹਦਾ ਨਾੜਾਂ ਨਾਲ ਭਰਿਆ ਪਿਆ ਹਨਾ।
13 ਕਿਲੋ ਬਈ ਹੁਣ ਕੰਡੇ ਜੋਖਵਾ ਵਾ, ਕੋਈ ਕੰਡਾ ਆਪਦਾ ਲੈ ਕੇ ਆ ਜੇ।
ਲਓ ਵੀ ਸੱਜਣੋ, ਓਮਕਾਰ ਕਹਿੰਦਾ ਵੀ 13 ਦੁੱਧ ਤਿਆਰ ਆ, ਕੰਡਾ ਤੁਸੀਂ ਆਪਦਾ। ਬਾਕੀ ਸੱਜਣੋ
15 ਬਈ ਦੁੱਧ ਦਊਗੀ।
ਬੜੇ ਆਰਾਮ ਨਾਲ, ਬੜੇ ਆਰਾਮ ਨਾਲ।
15 ਤੋਂ ਪਲੱਸ ਦੂਜੇ ਸੂਏ ਝੋਟੀ 20 ਕਿਲੋ ਵਾਲੀ ਆ, ਜਿਹੜਾ ਮਰਜ਼ੀ ਮੰਨ ਕੇ ਲੈ ਲੈ। ਨਾੜਾਂ ਦੇ ਆ ਦਿਖਾ ਚੀਜ਼, ਇਹ ਦਿਖਾ ਗੌਰ ਨਾਲ, ਇਹ ਚੀਜ਼ ਹੈ ਦਿਖਾ ਲਗਾ।
ਕਿਆ ਬਾਤ ਆ, ਕਿਆ ਬਾਤ। ਇਹਦੇ ਤਾਂ ਕੱਲੀ ਦਾ ਸ਼ਾਟ ਵੀ ਲਾ ਦਿਆਂਗੇ।
ਹਾਂ
ਪਿੱਛੇ ਹੋਏ ਤੂੰ ਪਾਸੇ ਹੋਏਗਾ ਤਾਂ ਵਿਖਾਊਂ,
ਲੈ ਲੈ ਬਈ, ਮੇਰਾ ਕੀ ਕਰਦਾ ਆਪ ਹੀ ਵੇਖੀ ਜਾਵਾਂ।
ਤੇ ਤੇਰੇ ਤਾਂ ਕੋਲੇ ਹੀ ਆ ਹੁਣ, ਤੂੰ ਵੇਖੀ ਜਾਈ ਮੇਰੇ ਮਗਰੋਂ। ਵੇਖੋ ਸੱਜਣੋ, ਕਿਆ ਬਾਤ ਆ ਯਾਰ।
ਆ ਦੇਖ ਦਿਖਾ ਤੇ ਆ ਦੇਖ ਪੂਛ ਇਹਦੀ ਦਿਖਾ,
ਐ ਜਿਵੇਂ ਕਹਿੰਦੇ ਹੁੰਦੇ ਨਾ ਹਰਿਆਣੇ ਵਾਲੇ ਵੀ ਗੰਢ ਆਉਣੀ ਚਾਹੀਦੀ ਪੂਛ ਨੂੰ, ਤੇ ਉਹ ਚੀਜ਼ ਆ ਵੇਖੋ ਜਮਾਂ ਹਨਾ ਨਰਮ।
ਆ ਆ ਆ ਦੇਖ ਬਈ ਤੂੰ। ਹਾਂ ਤੇ ਫੇਰ ਦੁਬਾਰਾ ਦਿਖਾ ਇਹ
ਵੀਰੇ ਘੁਮਾਈ ਇਹਨੂੰ ਮਾੜੀ ਜੀ ਹੋਰ। ਕਿਆ ਬਾਤ ਆ ਸੱਜਣੋ ਯਾਰ, ਬਹੁਤ ਚੰਗੀ ਘਰੇ ਰੱਖਣ ਵਾਲੀ ਕੱਟੀ।
ਬਾਕੀ ਬਈ। ਹੁਣ ਨਾੜਾਂ ਦਿਖਾ ਦੋਵਾਂ ਸਾਈਡਾਂ ਤੇ ਦਿਖਾ।
ਕਿਆ ਬਾਤ।
ਤੇ ਠੰਡੀ ਵੀ ਕਰਮਾਂ ਵਾਲੀ ਰੱਜ ਕੇ ਬਈ।
ਅੱਛਾ,
ਹਾਂ ਇੱਥੇ ਆ ਲੈ, ਉਹੋ ਜਿਹੀ ਨਹੀਂ ਆ ਲੈ।
ਲੂਤਲ ਮੈਂ ਨਹੀਂ।
ਹਾਂ ਉਹ ਨਹੀਂ ਕੋਈ ਗੱਲ ਹੈ। ਤੋਰ ਦੇ, ਤੋਰ ਦੇ, ਇੱਧਰ ਵੀ ਦਿਖਾ ਬਈ ਨਾੜਾਂ ਇੱਧਰ ਦਿਖਾ ਦੇ।
ਨਹੀਂ, ਠੀਕ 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 ਯਾਰ, ਸਾਰਾ ਲੇਵਾ ਇਹਦਾ ਐਨ ਭਰਿਆ ਪਿਆ ਨਾੜਾਂ ਨਾ। ਉੱਥੇ ਲਿਆ ਇਹਨੂੰ, ਇਹ ਬੰਨ ਇਹਨੂੰ।
ਹਾਂ ਆ ਬਈ ਬੱਚਾ ਇਹਦਾ ਤਾਜੀ ਜਮਾ।
ਇਹਦਾ ਆ ਬੱਚਾ। ਅੱਛਾ, ਇਹ ਕਿੰਨੇ ਦਿਨ ਹੋ ਗਏ ਇਹਨੂੰ?
ਹਾਂ ਇਹਨੂੰ ਸੂਈ ਨੂੰ ਅੱਜ ਮੇਰੇ ਖਿਆਲ ਨਾਲ 6-7 ਦਿਨ ਹੋਏ ਹੋਣਗੇ।
ਠੀਕ ਆ,
13 ਨੈਟ ਕੋਈ ਜੋਖ ਕੇ ਗਰੰਟੀਦਾਰ 13 ਨੇ।
ਗਰੰਟੀ ਵਾਲਾ ਦੁੱਧ 13। ਕਿਆ ਬਾਤ, ਵਾਕਿਆ ਹੀ ਯਾਰ ਕੋਈ ਸ਼ੱਕ ਨਹੀਂ ਸੱਜਣੋ, ਕਰਮਾਂ ਵਾਲੀ ਦੇ ਨਾ ਥਣ ਲੇਵੇ ਦੀ ਜਿਹੜੀ ਕੁਆਲਿਟੀ ਲੱਗੀ ਆ, ਰੂਹ ਖੁਸ਼ ਵਾਲੀ ਆ।
ਥਣਾਂ ਦੇ ਦਿਖਾ ਚਵਾਂ ਥਣਾਂ ਦੀ ਕੋਲ। ਇਹ ਤਾਂ ਬਈ ਬਰੀਡ ਲਈ ਜਿਹੜਾ ਕੋਈ ਮਰਜ਼ੀ ਲੈ ਲੇ,
ਹਾਂ ਵਾਕਿਆ ਹੀ, ਵਾਕਿਆ ਹੀ ਕੋਈ ਸ਼ੱਕ ਨਹੀਂ ਓਮਕਾਰ ਵੀਰੇ। ਵੇਖੋ ਸੱਜਣੋ, ਆ ਚੀਜ਼ ਆ, ਕੀ ਕਹਿਣੇ, ਸਾਰੇ ਲੇਵੇ ਤੇ ਇਹਦੇ ਨਾੜਾਂ ਐ ਖੜੀਆਂ ਹਨਾ।
ਸਾਰੀ ਸਾਈਡਾਂ ਤੇ ਹੀ ਆ। ਹਾਂ 13 ਬਈ ਕੰਡੇ ਵਾਲਾ ਵਾ, ਹੁਣ ਕੋਈ ਕੰਡਾ ਆਪਦਾ ਲੈ ਕੇ ਆ ਜੇ, ਚੈਲੰਜ ਕਰ ਲੈ।
ਕਿਆ ਬਾਤ, ਬੜੀ ਬਰੀਕੀ ਲੱਗੀ, ਥੋੜਾ ਜਿਹਾ ਕੈਪ ਲਵਾ ਗਈ ਇੱਕ ਲੱਗਦਾ ਹਨਾ।
ਹਾਂ ਇੱਕ ਕੈਪ ਲਵਾ ਗਈ ਉਹ ਤਾਂ ਬਈ ਕੋਈ ਨੁਕਸ ਨਹੀਂ।
ਕਿਆ ਬਾਕੀ ਸੁਭਾਅ ਬਹੁਤ ਚੰਗਾ ਕੱਟੀ ਦਾ ਹਨਾ।
ਨਹੀਂ ਕੱਟੀ ਤੇ ਬਈ ਅੰਤ ਹੀ ਨਹੀਂ ਕੋਈ ਯਾਰ ਇਹਦਾ। ਇਹਦੀ ਤੇ ਸਿਰਫ
ਤੇ ਇਹਦਾ ਰੇਟ ਕੀ ਰਹੂਗਾ?
ਸੰਧੂ ਸਾਹਿਬ ਆਪਾਂ ਨੂੰ ਭਾਅ ਸਿਰ ਮਿਲੀ ਆ ਤਾਂ ਆਪਾਂ ਰੇਟ।
ਇਹਨਾਂ ਦੇ ਵੈਸੇ ਰੇਟ ਤਾਂ ਹੁੰਦੇ ਨਹੀਂਗੇ ਕੋਈ, ਜਿਹੜੇ ਇਹੋ ਜਿਹੇ ਹੀਰੇ ਆ ਹਨਾ, ਨਗੀਨੇ।
ਹਾਂ ਬਸ ਬਈ।
ਵੇਖੋ ਸੱਜਣੋ, ਐਨ ਤੁਹਾਨੂੰ ਤਸੱਲੀ ਕਰਾ। ਮੇਰਾ ਮਨ ਕਹਿੰਦਾ ਯਾਰ 2.25 ਕਿਲੋ 2.5 ਕਿਲੋ ਦਾ ਗਾੜ ਹੀ ਹੋਊ ਮੈਂ ਹਨਾ, ਹੈਗੀ ਆ, ਕਿਉਂਕਿ ਕਰਮ ਵਾਲੀ ਦਾ ਲੇਵਾ ਗਾਂਹ ਨੂੰ ਬਹੁਤ ਪਾਵਰ ਵਾਲਾ ਥਣ ਲੱਗਿਆ ਯਾਰ ਜਿਹਨੂੰ।
ਬਈ ਹਾਂ ਹੈਗੀ ਆ 3 ਕਿਲੋ ਦੇ ਕਰੀਬ ਗਾੜ ਬਈ ਹੈ। ਪਲੂਣ ਆ, ਪਲੂਣ ਆ, ਮੇਰੇ ਘਰੇ ਸੂਈ ਆ, ਔਲ ਕਰਦੀ ਰਹੀ ਏ। ਇਹ ਮੈਂ ਗੱਬਣ ਕੱਟੀ ਨਹੀਂ ਲੈਂਦਾ, ਇਹ ਸੋਨੇ ਕਰਕੇ ਲਈ ਗੱਬਣ।
ਕਿਆ ਬਾਤ। ਹਾਂ ਵਾਕਿਆ ਹੀ। ਤੇ
ਇਹ ਹੁਣ ਔਲ ਛੱਡੀ ਇਹਨੇ, ਔਲ ਕਰਦੀ ਰਹੀ ਏ।
ਠੀਕ ਆ, ਠੀਕ ਆ।
ਹਾਂ
ਤੇ ਹੁਣ ਕਿੰਨੇ ਰੇਟ ਕੀ ਕਰ ਦਈਏ ਫਿਰ ਇਹਦਾ?
ਰੇਟ ਸੰਧੂ ਸਾਹਿਬ ਜੋ ਤੁਸੀਂ ਕਹੋਗੇ, ਜੋ ਤੁਸੀਂ ਕਹੋਗੇ ਜੀ।
ਨਹੀਂ, ਨਾ ਨਾ ਨਾ, ਐ ਨਾ ਕਰਿਆ ਕਰ ਤੂੰ ਗਾਂਹ ਵੀ ਪੈਸੇ।
ਕੱਟੀ ਤੇ ਬਈ 1.5 ਦੀ ਆ,
ਇਹਦਾ ਕੋਈ ਸ਼ੱਕ ਨਹੀਂ, ਇਹਦਾ ਕੋਈ ਸ਼ੱਕ ਨਹੀਂ। ਇਹ ਹੈ
25 ਦੀ ਦੇ ਦਈਏ, 25 ਦੀ ਦੇ ਦਈਏ।
ਸਵਾ ਦੀ।
ਹਾਂ
ਚੱਲ ਜੇ ਕੋਈ ਭਾਅ ਨਾ ਲਈ ਆ, ਮਾਨ ਤਾਨ ਕਰ ਦਈਏ। ਬਾਕੀ ਇਹਨਾਂ ਦੇ ਮੁੱਲ ਤਾਂ ਯਾਰ ਕੋਈ ਨਹੀਂ ਹੈਗੇ, ਕੋਈ ਸ਼ੱਕ ਨਹੀਂ ਗਾ, ਇਹਦਾ ਕੋਈ ਕੀਮਤ ਨਹੀਂ ਗੀ ਇਹਦੀ ਕਰਮ ਵਾਲੀ ਦੀ। ਇਹਨੂੰ ਕੁਦਰਤ ਨੇ ਨਾ ਬਹੁਤ ਟੌਪ ਦਾ ਨਗੀਨਾ ਤਿਆਰ ਕਰਕੇ ਪ੍ਰਮਾਤਮਾ ਨੇ ਹਾਜ਼ਰ।
ਬਈ ਕੱਟੀ 25 ਦੀ ਆ, 25 ਦੀ ਆ ਕੱਟੀ, ਆਪਾਂ ਲਾਸਟ 20 ਦੀ ਦੇ ਦਾਂਗੇ।
ਹਾਂ, 1,20,000 ਦੀ ਜਾਇਜ਼, ਕੋਈ ਸ਼ੱਕ ਨਹੀਂ।
ਹਾਂ ਜਾਇਜ਼ ਆ
ਹੁਣ ਐਨ ਤੁਹਾਡੀ ਤਸੱਲੀ ਕਰਾਤੀ ਆ ਸੱਜਣੋ।
ਬਈ। 15 ਕਿਲੋ ਵਾਲੀ ਕੱਟੀ ਪਲੂਣ ਮੈਂ ਨਹੀਂ ਮਿਲਦੀ।
ਮੂੰਹ ਚੌਕੀ, ਐਡਾ ਕੱਦ ਕਾਠ ਬੋਤੇ ਜਿੱਡੀ ਆ।
ਫੇਰ ਖੋਲ ਕੇ ਦਿਖਾ ਇੱਕ ਵਾਰ ਤੋਰ ਕੇ ਵੀ ਚੀਜ਼ ਕੀ ਆ ਇਹ।
ਵੇਖੋ ਸੱਜਣੋ, ਬਹੁਤ ਕਰਮਾਂ ਵਾਲੀ ਚੰਗੀ ਯਾਰ, ਘਰੇ ਰੱਖਣ ਨੂੰ ਜੇ ਜੇ ਮਰਜ਼ੀ ਚੰਗੇ ਟੀਕੇ M29 ਦੇ ਲਵਾ ਲਵੂ ਕੇ ਨਾ, ਚੰਗੇ ਮਾਲੀ ਦੇ, ਤੇ ਸੱਜਣੋ ਬਹੁਤ ਟੌਪ ਦੇ ਬੱਚੇ ਲਾਊਗੀ, ਕਿਉਂਕਿ ਜਦੋਂ ਤੁਸੀਂ ਕੋਲੇ ਆ ਕੇ ਵੇਖੋਗੇ ਨਾ,
ਇਹ ਤੋਂ ਜ਼ਿਆਦਾ ਚੰਗੀ ਲੱਗੂਗੀ।
ਤੇ ਤੁਹਾਨੂੰ ਪਸੰਦ ਆਊਗੀ, ਕਿਉਂਕਿ ਕਈ ਪਸ਼ੂ ਨਾ ਸੱਜਣੋ, ਇਹ ਮੇਰੀ ਗੱਲ ਨੋਟ ਕਰ ਲਿਓ, ਕੈਮਰੇ ਦੇ ਵਿੱਚ ਨਹੀਂ ਜੱਚਦੇ, ਉਹ ਬਹੁਤ ਸੁੰਦਰ ਹੁੰਦੇ ਆ। ਇਹ ਉਹ ਚੀਜ਼ ਵੀ ਕਈ ਵਾਰੀ ਹੋ ਜਾਂਦੀ ਆ। ਬਹੁਤ ਟੌਪ ਦੀ ਝੋਟੀ ਆ, ਸਾਰਾ ਲੇਵਾ ਯਾਰ ਨਾੜਾਂ ਨਾਲ ਗੁੰਦੀ ਪਈ ਆ ਕਰਮਾਂ ਵਾਲੀ, ਤੇ ਐਡਾ ਕੱਦ ਕਾਠ ਯਾਰ, ਚੌਗੀ ਝੋਟੀ ਆ, ਕੀ ਕਹਿਣੇ ਆ, ਵਾਰ-ਵਾਰ ਵਿਖਾਉਣ ਨੂੰ ਜੀ ਕਰਦਾ। ਤੇ ਇੱਕ ਨੰਬਰ ਵਾਲੀ ਮੈਂਹ ਦਾ ਵੀ ਕੋਈ ਹੁਸਨ ਆ ਜਿਹੜਾ ਕਰਮਾਂ ਵਾਲੀ ਪਰਮਾਤਮਾ ਨੇ ਉਹ ਵੀ ਨਗੀਨਾ ਹੀ।
ਬਈ ਉਹਨੂੰ ਟੱਕਰ ਲਾਉਂਦੀ ਏ।
ਦੁੱਧ ਦੇ ਮੁਕਾਬਲੇ ਚ ਲਾਉਂਦੀ ਆ, ਹਨਾ?
ਹਾਂ, ਉਹ ਤੋਂ ਭਾਵੇਂ ਦੁੱਧ ਜ਼ਿਆਦਾ ਕਰਦੇ ਕਿਉਂਕਿ ਇਹ ਪਲੂਣ ਆ।
ਹਾਂ, ਕੋਈ ਸ਼ੱਕ, ਪਲੂਣ ਕੱਟੀ ਨੂੰ ਜਿੰਨੇ ਮਰਜ਼ੀ ਦੁੱਧ ਤੇ ਲੈ ਜੇ, ਬੰਦਾ ਸਾਂਭਣ ਵਾਲਾ ਹੋਵੇ।
ਹਾਂ ਹਾਂ।
ਤੇ ਇਹ ਕਿੰਨੇ ਦੀ ਕਹਿਤੀ ਆਪਾਂ ਜੱਸ ਨੂੰ?
ਬਈ 20 ਦੀ ਕਹਿਤੀ ਆ, ਇਹਦਾ ਮੁੱਲ ਹੀ ਨਹੀਂ ਕੋਈ ਹੈਗਾ।
ਨਹੀਂ, ਇਹਦਾ ਮੁੱਲ ਕੋਈ ਇਹ ਚ ਕੋਈ ਦੋ
ਇਹ ਤਾਂ ਬਸ ਬਈ ਭਾਅ ਸਿਰ ਮਿਲੀ ਆ, ਜਾਇਜ਼ ਮੁਨਾਫਾ 20 ਦੀ ਕਹਿਤੀ ਆ।
ਇੱਕ 20 ਦੀ।
ਹਾਂ।
ਤੇ ਆਹ ਕਿੰਨੇ ਦੀ ਕਹਿਤੀ ਕੱਟੀ ਆਪਾਂ?
ਇਹ ਬਈ 13 ਦੀ ਕਹਿਤੀ ਆ।
ਕਰੀ ਪਿੱਛੋਂ ਇਹਨੂੰ 1 ਲੱਖ ਇਹ ਵੀ ਕੱਟੀ ਬਹੁਤ ਚੰਗੀ ਆ, ਕੋਈ ਸ਼ੱਕ ਨਹੀਂ।
13 ਦੀ।
ਵੇਖੋ ਸੱਜਣੋ, ਕਿਆ ਬਾਤ ਆ। ਦੁਬਾਰਾ ਤਸੱਲੀ ਕਰਾਈ ਆ ਤੁਹਾਡੀ। ਤੇ ਆਹ ਵੀ ਕੱਟੀ ਕਰਮ ਵਾਲੀ ਨਾ,
ਇਹ ਕੱਟੀ ਬਈ ਬਹੁਤ ਜ਼ਿਆਦਾ ਇਹਦਾ ਠੰਡੀ ਵੀ ਗਾਂ
ਆਉਂਦੇ ਸੂਏ ਨੂੰ ਬਹੁਤ ਟੌਪ ਦੀ ਮੈਂਹ ਤਿਆਰ ਹੋ ਜੂਗੀ, ਕੋਈ ਸ਼ੱਕ ਕਿ ਲੇਵਾ ਭਾਂਡਾ ਲਾਲੀ ਵਾਲਾ, ਚੰਗਾ ਦੁੱਧ ਕੱਟੀ ਪਹਿਲਣ ਵੀ ਸੱਜਣੋ 11-12 ਕਿਲੋ ਦੇਊਗੀ, ਕੋਈ ਕਹਿਣ ਵਾਲੀ ਗੱਲ ਨਹੀਂ।
ਥੋੜਾ ਡਰਦੀ ਗਾਵਾਂ ਮਰ ਕੇ ਠੰਡੀ।
ਵੇਖੋ, ਘੱਟ ਖਰਚਾ ਤੇ ਵੱਧ ਦਾਮ ਵਾਲੀ ਚੀਜ਼ ਆ ਇਹ, ਇਹ ਨੋਟ ਕਰਿਓ। ਤੇ ਆਹ ਮੈਂਹ ਥੱਲੇ ਵੀ 9 ਕਿਲੋ ਦੁੱਧ ਆ ਨਾ?
ਹਾਂ ਬਈ, ਇਹ ਦੁੱਧ ਇਹ ਤਾਜ਼ੀ ਆ ਬਈ।
ਇਹ ਕਿੰਨੇ ਦੀ ਕਰਤੀ ਜੱਸ ਨੂੰ?
ਇਹ ਬਈ ਮੈਨੂੰ ਯਾਦ ਭੁੱਲ ਗਿਆ, 88 ਦੀ।
ਹਾਂ, ਵਾਕਿਆ ਹੀ ਆ ਗਿਆ ਚੇਤਾ ਹਨਾ, ਭੁੱਲ ਗਏ।
ਹਾਂ ਬਈ, ਇਹਦੀ 100% ਦੀ ਗਾਰੰਟੀ ਆ।
ਇਹ ਇੱਕ ਸਾਈਡ ਦੀ ਚੱਕੀ ਫਿਰਦੀ, ਕੀ ਚੱਕਰ ਆ?
ਇਹਦੇ ਥਾਣੇ ਬੱਚਾ ਮੈਂ ਕਹਿੰਦਾ ਲਾਂਭਾ ਨਹੀਂ ਕੋਈ।
ਵੀ ਮਤਲਬ ਬੱਚਾ ਬੁੱਚਾ ਉਵੇਂ ਆ ਜੇ ਕੋਈ ਭੈਣ ਭਰਾ, ਲਾਂਭਾ ਕੋਈ ਨਹੀਂ, ਜਦੋਂ ਮਰਜ਼ੀ ਚੋਲੇ।
ਉਹ ਚ ਦੁੱਧ ਦੇਖ ਲੈ, ਇਹ ਚ ਦੁੱਧ ਨਹੀਂ, ਬੱਚਾ ਚੁੰਗਿਆ ਮਾੜਾ ਜਿਹਾ।
ਹਾਂ, ਇਹ ਵਾਕਿਆ ਹੀ ਵਾਕਿਆ ਹੀ ਵਾਕਿਆ, ਕੋਈ ਨਹੀਂ, ਉਹਦਾ ਜਿਹਨੇ ਪੈਸੇ ਲਾਉਣੇ ਯਾਰ ਆਪੇ ਆ ਜਾਊਗਾ।
ਉਹ ਤਾਂ ਕੋਈ ਸਾਈਡ ਇੱਥੋਂ ਦਿਖਾਓ, ਉੱਤੋਂ ਨਹੀਂ ਬਈ ਹੈਗੀ, ਦਿਖਾ ਦੇ
ਤੇ ਆਹ ਦਾ ਤਾਂ ਹੁਣ ਫਿਰ ਕੋਈ ਰਹਿਣ ਦੀ ਸਿਫਤ ਕਰਨ ਨੂੰ ਦੁਬਾਰਾ ਹਨਾ। ਕਿਆ ਬਾਤ। ਅੱਜ ਸੱਜਣੋ ਜੇ ਐਂ ਕਹਿ ਦਈਏ ਨਾ ਯਾਰ, ਸਾਰੇ ਇੱਕ ਤੋਂ ਇੱਕ ਸਲਾਹੁਤਯੋਗ ਪਸ਼ੂ ਸੀ ਭਰਾ ਕੋਲੇ।
ਬਈ, ਬੱਚੇ ਦਿਖਾ ਦੇ।
ਤੇ ਆਹ ਬੱਚਿਆਂ ਦਾ ਆਈਡੀਆ ਲਾ ਲਿਓ ਤੁਸੀਂ।
ਉਹਦਾ ਆਪਣਾ ਉਧਰ ਦਿਖਾ ਲਾ ਇਹ ਨਾ
ਤੇ ਉਰਲੀਆਂ ਮਈਆਂ ਚਾਰਾਂ ਦੇ ਆ ਬੈਠੇ ਆ।
ਉਰਲੀਆਂ ਜਮਾਂ ਦੇ। ਇਹ ਕੱਟੀ ਆ ਜੀ ਆ 2 ਨੰਬਰ ਵਾਲੀ ਦੀ।
ਆਹ ਕੱਟੀ ਆ ਗਈ ਜਿਹੜੀ 2 ਨੰਬਰ ਤੇ ਮੈਂ ਵਿਖਾਈ 88,000 ਵਾਲੀ ਦੀ।
ਹਾਂਜੀ ਹਾਂਜੀ।
ਓਕੇ, ਆ ਵੀ ਕੱਟਾ, ਆਹ ਕਿਹੜੀ ਮੈਂਹ ਦਾ ਕੱਟਾ ਯਾਰ?
ਇਹ ਨਹੀਂ, ਇਹ ਨਹੀਂ, ਆਹ ਕੱਟਾ ਵਾ।
ਓਕੇ,
ਉਹ 2 ਨੰਬਰ ਵਾਲੀ ਝੋਟੀ ਦਾ, ਉਹ ਝੋਟੀ ਦਾ ਬੱਚਾ ਅੰਦਰ, ਬੱਚਾ ਅੰਦਰ ਬੱਚੀ ਉਹ ਵੀ ਦਿਖਾ ਦੇ।
ਜਿਹੜੀ 3 ਨੰਬਰ ਤੇ ਦੋਂਦੀ ਕੱਟੀ ਆ, ਉਹਦਾ ਆ ਬੱਚਾ ਹਨਾ।
ਹਾਂ, ਇਹਦਾ ਬੱਚਾ। ਹਾਂ, ਆਹ ਬੱਚਾ।
ਨਹੀਂ ਠੀਕ। ਲਓ ਵੀ ਸੱਜਣੋ, ਇਸ ਵੇਲੇ ਘੋਗੇ ਪਿੰਡ ਦੇ ਵਿੱਚੋਂ ਟੌਪ ਦੇ ਨਗੀਨੇ ਵਿਖਾਤੇ ਆ ਯਾਰ ਸੱਜਣੋ, ਜਦੋਂ ਆ ਕੇ ਵੇਖੋਗੇ ਪਸੰਦ ਆਉਣਗੇ। ਬੜੇ ਭਰਾਵਾਂ ਦੀ ਫਰਮਾਇਸ਼ ਸੀਗੀ ਯਾਰ ਉਂਕਾਰ ਕੋਲੇ ਜਾ, ਉਂਕਾਰ ਕੋਲੇ ਜਾ, ਤੇ ਅੱਜ ਪ੍ਰਮਾਤਮਾ ਨੇ ਸਬੱਬ ਜਿਹੜਾ ਉਹ ਬਣਾਤਾ ਤੇ ਆ ਗਏ ਆ। ਧੰਨਵਾਦ ਆ ਤੁਹਾਡਾ ਵੀਡੀਓ ਨੂੰ ਐਂਡ ਤੱਕ ਵੇਖਣ ਲਈ।